ਇਹ ਪਿਛਲੀਆਂ ਲੱਤਾਂ ਤੇ ਭਾਰ ਨਹੀਂ ਪਾ ਰਿਹਾ।
ਜਿਹੜੇ ਬੱਚੇ ਪਾਉਂਦਾ ਨਾ, ਇੱਕ ਦੋ ਪਾਉਂਦਾ ਹੀ ਹੈ ਜੀ।
ਆਂਦੀ ਹੈ ਪਿਛਲੀਆਂ ਲੱਤਾਂ ਬੈਕ ਏਦਾਂ ਜਾਂਦੀਆਂ ਨੇ। ਕਿਸੇ ਹੋਰ ਨੂੰ ਆਈ ਹੈ ਜੀ ਇਹ ਪ੍ਰੋਬਲਮ? ਆਈ ਹੈ ਪਿਛਲੀਆਂ ਲੱਤਾਂ?
ਨਕੋਦਰ ਅੱਜ ਮਿਤੀ 30 ਨਵੰਬਰ 2024 ਦਿਨ ਸ਼ਨੀਵਾਰ ਨੂੰ ਡਰੂਲ ਕੈਟ ਐਂਡ ਪੈੱਟ ਫੀਡ ਕੰਪਨੀ ਵੱਲੋਂ ਹੋਟਲ ਕੌਂਟੀਨੈਂਟਲ ਵਿੱਚ ਇੱਕ ਪੈਟ ਵਰਕਸ਼ਾਪ ਲਗਾਈ ਗਈ, ਜਿਸ ਵਿੱਚ ਸਵਦੇਸ਼ੀ ਕੰਪਨੀ ਡਰੂਲ ਤੋਂ ਕੁਝ ਅਹੁਦੇਦਾਰਾਂ ਵਿੱਚ ਸਰਦਾਰ ਅਗਮਜੀਤ ਸਿੰਘ ਆਹਲੂਵਾਲੀਆ, ਅਮਿਤ ਜੀ, ਗੌਰਵ ਜੀ, ਸਚਿਨ ਜੀ ਅਤੇ ਬਲਰਾਜ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਇਸ ਅਵੇਅਰਨੈਸ ਵਰਕਸ਼ਾਪ ਵਿੱਚ ਵੱਖ-ਵੱਖ ਸ਼ਹਿਰਾਂ ਤੋਂ ਜਿਵੇਂ ਕਿ ਦੁਆਬਾ pet shop Noor Mahal, Bawa pet shop Noor Mahal, dog lover pet shop Jandiala, urban pet shop Shahkot, Lovedeep pet shop Nakodar, Bhatia pet shop Nakodar ਅਤੇ ਰਮਨ ਪੈਟ ਸ਼ਾਪ ਆਦਿ ਦੁਕਾਨਦਾਰਾਂ ਨੇ ਸ਼ਿਰਕਤ ਕੀਤੀ। ਅੱਜ ਦੀ ਇਹ ਵਰਕਸ਼ਾਪ ਦਾ ਮੁੱਖ ਏਜੰਡਾ ਪੈਟਸ ਦੀ ਦੇਖ-ਰੇਖ ਅਤੇ ਚੰਗੀ ਖੁਰਾਕ ਦੇ ਪ੍ਰਤੀ ਸੀ। ਕੰਪਨੀ ਵੱਲੋਂ ਨਕੋਦਰ ਵਿੱਚ ਇਹ ਦੂਸਰੀ ਵਰਕਸ਼ਾਪ ਸੀ। ਇਸ ਮੌਕੇ ਤੇ ਸਰਦਾਰ ਅਗਮਜੀਤ ਆਹਲੂਵਾਲੀਆ ਤੇ ਬਾਕੀ ਅਹੁਦੇਦਾਰਾਂ ਨੇ ਦੁਕਾਨਦਾਰਾਂ ਨੂੰ ਪੈਟਸ ਦੇ ਸਮੇਂ-ਸਮੇਂ ਚੰਗੀ ਦੇਖਭਾਲ ਅਤੇ ਚੰਗੀ ਫੂਡ ਲਈ ਜਾਗਰੂਕ ਕਰਵਾਇਆ।
ਕੇਡੀ ਵਰਲਡ ਪੰਜਾਬੀ ਅਤੇ Awaaz Punjab di news ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ, ਜਿੱਥੇ ਕਿ ਡਰੂਲਸ ਕੰਪਨੀ ਵੱਲੋਂ ਇੱਕ ਅਵੇਅਰਨੈਸ ਮੀਟਿੰਗ ਰੱਖੀ ਗਈ ਹੈ। ਸੋ ਤਹਿਸੀਲ ਨਕੋਦਰ ਦੇ ਵੱਖ-ਵੱਖ ਪਿੰਡਾਂ ਔਰ ਸ਼ਹਿਰਾਂ ਦੇ ਵਿੱਚੋਂ ਕਾਫੀ ਬਰੀਡਰਸ ਇੱਥੇ ਆਏ ਹੋਏ ਨੇ, ਦੁਕਾਨਦਾਰ ਵੀਰ ਇੱਥੇ ਆਏ ਹੋਏ ਨੇ।
ਉਹ 'ਚ ਜੋ ਵੀ ਚਾਹੀਦਾ ਆ, ਪ੍ਰੋਟੀਨ, ਕੈਲਸ਼ੀਅਮ, ਵਿਟਾਮਿਨਸ, ਉਹ ਦੁੱਧ ਦੇ ਫਟਣ ਤੋਂ ਬਾਅਦ ਹੀ ਮਿਲਦੇ ਨੇ। ਇਸ ਲਈ ਕਿਹਾ ਜਾਂਦਾ ਆ ਕਿ ਦੁੱਧ ਨਾਲੋਂ ਦਹੀਂ ਚੰਗਾ, ਕਿਉਂਕਿ ਤੁਸੀਂ ਬਾਹਰੋਂ ਹੀ ਬੈਕਟੀਰੀਆ ਨੂੰ ਲੈ ਕੇ ਅੰਦਰ ਲੈ ਰਹੇ ਹੋ, ਤੁਹਾਨੂੰ ਇਹ ਅੰਦਰ ਜਾ ਕੇ ਉਹਨੂੰ ਪੇਟ 'ਚ ਕੰਮ ਨਹੀਂ ਕਰਨਾ ਪੈਂਦਾ। ਤੁਸੀਂ ਵੇਖੋਗੇ ਹਿਊਮਨਸ ਦੇ ਵਿੱਚ ਵੀ ਕਈ ਬੱਚਿਆਂ ਨੂੰ ਦੁੱਧ ਹਜਮ ਨਹੀਂ ਹੁੰਦਾ, ਉਹਨਾਂ ਨੂੰ ਲੈਕਟੋਜ਼ ਦੀ ਇੰਟੋਲਰੈਂਸ ਹੁੰਦੀ ਹੈ। ਉਹ ਕਾਰਨ ਕੀ? ਉਹਨਾਂ ਦੇ ਅੰਦਰੋਂ ਬੈਕਟੀਰੀਆ ਨਹੀਂ ਹੁੰਦਾ, ਜਿਹਦੇ ਕਰਕੇ ਉਹ ਦੁੱਧ ਹਜਮ ਨਹੀਂ ਕਰ ਪਾਉਂਦੇ। ਸੇਮ ਇਹੀ ਕੁੱਤਿਆਂ 'ਚ ਆ, ਕੁੱਤਿਆਂ 'ਚ ਜੇ ਤੁਸੀਂ ਹਜਮ ਨਹੀਂ ਵੀ ਕਰ, ਉਹ ਹਜਮ ਕਰ ਵੀ ਰਿਹਾ ਤੇ ਸਮਝ ਲਓ ਉਹ 'ਚੋਂ ਕੁਝ ਬੈਨੀਫਿਟ ਨਹੀਂ ਲੈ ਰਿਹਾ। ਔਰ ਦੁੱਧ ਦੇਣ ਦਾ ਕੋਈ ਬਹੁਤ ਵੱਡਾ ਬੈਨੀਫਿਟ ਵੀ ਨਹੀਂ ਹੈਗਾ। ਉਹ ਤੁਹਾਨੂੰ ਅਗਲੀਆਂ ਸਲਾਈਡ 'ਚ ਪਤਾ ਲੱਗ ਜਾਊਗਾ। 1 ਕਿਲੋ ਦੁੱਧ ਦੇ ਵਿੱਚ 34 ਗ੍ਰਾਮ ਪ੍ਰੋਟੀਨ ਹੁੰਦੀ ਹੈ।
1 ਕਿਲੋ ਦੁੱਧ ਦੇ ਵਿੱਚ 34 ਗ੍ਰਾਮ ਪ੍ਰੋਟੀਨ ਹੈ ਜੇ, ਤੇ ਪੱਗ ਨੂੰ ਸਾਰੇ ਦਿਨ 'ਚ 40 ਗ੍ਰਾਮ ਪ੍ਰੋਟੀਨ ਚਾਹੀਦੀ ਹੈ। ਲੈਬਰਾਡੋਰ ਹੈ, ਉਹਨੂੰ 120 ਗ੍ਰਾਮ ਪ੍ਰੋਟੀਨ ਚਾਹੀਦੀ ਹੈ। ਜੇ ਆਪਾਂ ਸੋਚੀਏ ਅਸੀਂ ਇਕੱਲੇ ਦੁੱਧ ਦੇ ਨਾਲ ਪ੍ਰੋਟੀਨ ਪੂਰਾ ਕਰਨਾ ਆ, ਤੇ ਕਿੰਨੇ ਕਿਲੋ ਦੁੱਧ ਦੇਣਾ ਪਊਗਾ ਇੱਕ ਲੈਬਰਾਡੋਰ ਨੂੰ? ਘੱਟੋ ਘੱਟ 4 ਕਿਲੋ। ਜੇ ਆਪਾਂ ਆਂਡੇ ਦੇ ਦਿੰਦੇ ਆ, ਆਂਡਿਆਂ 'ਚ ਕਿੰਨਾ ਪ੍ਰੋਟੀਨ ਆ ਉਹ ਵੀ ਤੁਹਾਨੂੰ ਦੱਸ ਦਾਂਗਾ, ਅੱਗੇ ਆ ਜਾਏਗਾ ਉਹਨਾਂ, ਫਿਰ ਤੁਸੀਂ ਦੁੱਧ ਤੋਂ ਘਟਾ ਲਓਗੇ। ਜੇ ਆਪਾਂ ਗਲਾਸੀ ਦੁੱਧ ਦੀ ਦੇ ਰਹੇ ਆ, ਤੇ ਸਮਝ ਲਓ ਅਸੀਂ ਪ੍ਰੋਟੀਨ ਨਾ ਦੇ ਬਰਾਬਰ ਦੇ ਰਹੇ ਹਾਂ, ਦੇ ਹੀ ਨਹੀਂ ਰਹੇ ਉਹਨੂੰ। ਖਰਚਾ ਕਰ ਰਹੇ ਆ, ਪਰ ਉਸ ਖਰਚੇ ਦਾ ਬੈਨੀਫਿਟ ਕੋਈ ਨਹੀਂ ਹੈਗਾ। ਪਰ ਜੇ ਤੁਸੀਂ ਦਹੀਂ ਦਿੰਦੇ ਹੋ, ਦਹੀਂ ਦੇ ਵਿੱਚ ਕੀ ਹੈ ਕਿ ਦਹੀਂ ਜਦੋਂ ਫਟ ਗਿਆ, ਉਹ ਚੋਂ ਥੋੜਾ ਜਿਹਾ ਕੈਲਸ਼ੀਅਮ ਮਿਲ ਜੂਗਾ ਉਹਨੂੰ, ਥੋੜਾ ਜਿਹਾ ਮਲਟੀਵਿਟਾਮਿਨ ਮਿਲ ਜਾਣਗੇ, ਪਲੱਸ ਉਹਨੂੰ ਪ੍ਰੀ ਤੇ ਪ੍ਰੋਬਾਇਓਟਿਕਸ ਮਿਲ ਜਾਣਗੇ, ਜਿਹੜੇ ਕਿ ਉਹਦੇ ਪੇਟ ਨੂੰ ਖਰਾਬ ਨਹੀਂ ਹੋਣ ਦੇਣਗੇ। ਗਟਵੈਲ ਨਾਂ ਦਾ ਪ੍ਰੋਡਕਟ ਯੂਜ਼ ਕੀਤਾ ਤੁਸੀਂ ਕਦੇ? ਗਟਵੈਲ ਨਾਂ ਦਾ ਇੱਕ ਪਾਊਡਰ ਆਉਂਦਾ ਹੈ, ਪੁਰਾਣੇ ਕੋਈ ਵੀ ਬਰੀਡਰ ਹੋਣਗੇ ਉਹਨਾਂ ਨੇ ਯੂਜ਼ ਕੀਤਾ ਹੋਊਗਾ। ਸਗਲ ਸਾਹਿਬ, ਆ ਰਿਹਾ ਅੱਜ ਕੱਲ੍ਹ ਗਟਵੈਲ ਪ੍ਰੀ ਪ੍ਰੋ?
ਉਹ ਕੀ?
ਪਹਿਲਾਂ ਪਾਣੀ ਆਉਂਦਾ ਸਕਿਨ ਚੋਂ, ਫਿਰ ਉਸ ਤੋਂ ਬਾਅਦ ਉਹ ਜ਼ਖਮ ਬਣ ਜਾਂਦਾ ਆ, ਫਿਰ ਵਾਲ ਨਿਕਲ ਜਾਂਦੇ ਨੇ।
ਹਾਂਜੀ ਹਾਂਜੀ ਬਾਈ। ਰੈੱਡ ਰੈੱਡ ਜਿਹਾ ਹੋਣ ਲੱਗ ਜਾਂਦਾ, ਨਿਕਲਣ ਲੱਗ ਜਾਂਦਾ।
ਉਹਦੇ ਬ੍ਰਦਰ ਤਿੰਨ ਚਾਰ ਰੀਜ਼ਨ ਨੇ। ਸਭ ਤੋਂ ਬਰਸਾਤਾਂ ਦੇ ਮੌਸਮ 'ਚ ਆਉਂਦੀ ਹੋਣੀ ਹੈ, ਠੀਕ ਹੈ? ਜੇ ਤਾਂ ਬਰਸਾਤਾਂ ਦੇ ਮੌਸਮ 'ਚ ਆ ਰਹੀ ਹੈ, ਫਿਰ ਤੁਸੀਂ ਇਹ ਸਮਝ ਲਓ ਕਿ ਉਹ ਹਿਊਮਿਡਿਟੀ ਦੇ ਕਾਰਨ ਹੈ। ਤੁਹਾਡਾ ਕੁੱਤਾ ਜਿਹੜਾ ਆ ਉਹ ਸਿੱਲ 'ਚ ਰਹਿੰਦਾ ਪਿਆ, ਜਿਹਦੇ ਕਰਕੇ ਕੀ ਹੈ ਕਿ ਅੰਡਰ ਕੋਟ ਜਿਹੜਾ ਉਹਦਾ ਅੰਦਰਲਾ ਹਿੱਸਾ ਉਹ ਸੁੱਕਦਾ ਨਹੀਂ ਪਿਆ, ਜਿਹਦੇ ਕਰਕੇ ਉੱਥੇ ਜਿਵੇਂ ਆਪਾਂ ਕਹਿ ਦਿੰਦੇ ਨਾ ਬੰਦਿਆਂ 'ਚ।
ਅੱਛਾ।
ਤੁਸੀਂ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਬਰਸਾਤ ਦਾ ਮੌਸਮ ਹੈ, ਉਸ ਟਾਈਮ ਦੇ ਉੱਪਰ ਕੁੱਤੇ ਨੂੰ ਦੋ ਟਾਈਮ ਘੱਟੋ ਘੱਟ ਬਰਸ਼ਿੰਗ ਕਰੋ ਉਲਟੀ। ਜਿੱਧਰ ਦੇ ਵਾਲ ਨੇ ਉਹਦੇ ਪੁੱਠੇ ਪਾਸੇ ਨੂੰ ਮਾਰਨਾ ਹੈ, ਤਾਂ ਕਿ ਉਹਦੇ ਵਾਲਾਂ ਨੂੰ ਹਵਾ ਲੱਗੇ। ਜਾਂ ਬਲੋਰ ਲੈ ਆਓ, ਇੱਕ ਬਲੋਰ, ਦੇਸੀ ਬਲੋਰ ਆਉਂਦਾ ਆ 1000 1200 ਰੁਪਏ ਦਾ, ਹਾਂ, ਕੱਲਾ ਠੰਡੀ ਹਵਾ ਵਾਲਾ ਹਨਾ, ਉਹ ਲੈ ਆਓ, ਉਹ ਫੇਰਤਾ ਤਾਂ ਕਿ ਉਹ ਅੰਦਰੋਂ ਸੁੱਕ ਜਾਵੇ ਇੱਕ ਵਾਰੀ, ਉਹ ਪ੍ਰੋਬਲਮ ਨਹੀਂ ਆਊਗੀ।
ਹਾਂਜੀ, ਡਰਾਈ ਬਰੋਰ। ਠੰਡੀ ਹਵਾ।
ਇੱਕ ਰੀਜ਼ਨ ਤਾਂ ਇਹ ਹੈ। ਦੂਜਾ ਰੀਜ਼ਨ ਕੀ ਹੈ ਕਿ ਟਿਕਸ, ਜਿਹੜੇ ਚਿੱਚੜ ਨੇ, ਉਹ ਇੱਕ ਬੇਸਿਕ ਰੀਜ਼ਨ ਹੈ।
ਹਾਂਜੀ ਹਾਂਜੀ।
ਟਿਕਸ ਦੇ ਕਰਕੇ ਵੀ ਉਹ ਜਦੋਂ ਬਾਰ-ਬਾਰ ਉੱਥੇ ਉਹ ਦੰਦੀ ਵੱਢਦੇ ਨੇ, ਫਿਰ ਹੋਰ ਉੱਥੇ ਜਰਮਸ ਹੋਰ ਆ ਜਾਂਦੇ ਨੇ, ਫਿਰ ਜਿਹੜੀਆਂ ਸਕਿਨ ਤੇ ਮਾਈਟਸ, ਮੇਜ਼, ਇਹ ਸਾਰੀਆਂ ਚੀਜ਼ਾਂ ਆ ਜਾਂਦੀਆਂ, ਉਹਦੇ ਕਰਕੇ ਵੀ ਫਿਰ ਇਹ ਪ੍ਰੋਬਲਮ ਆਉਂਦੀ ਹੈ।
ਬੀਜ ਬਣ ਜਾਂਦੇ।
ਠੀਕ, ਟਿਕਸ ਆਉਣਗੇ ਤੇ ਟ੍ਰੀਟਮੈਂਟ ਕਰਾਂਗੇ ਕਿ ਸਾਨੂੰ ਵਾਲੇ ਵੇਖੇ ਨਹੀਂ ਜੀ, ਇਹਦਾ ਮਤਲਬ ਮੇਰੇ ਕੈਨਲ 'ਚ ਟਿਕਸ ਨਹੀਂ ਹੈਗੇ। ਵੇਟ ਹੀ ਨਾ ਕਰੋ, ਆਉਣ ਹੀ ਨਹੀਂ ਦੇਣੇ। ਕਦੇ ਦੇਖ ਲਓ ਕਿ ਜਦੋਂ ਗਰਮੀਆਂ ਦੀ ਸ਼ੁਰੂਆਤ, ਮਾਰਚ ਦੇ ਪਹਿਲੇ ਹਫਤੇ ਤੋਂ ਹੀ ਟਿਕਸ ਦਾ ਟ੍ਰੀਟਮੈਂਟ ਕਰ ਦਿਓ। ਤਿੰਨ ਚਾਰ ਟ੍ਰੀਟਮੈਂਟ ਨੇ, ਉਹ ਤੁਹਾਡੇ ਉੱਪਰ ਆ ਤੁਸੀਂ ਕਿਹੜਾ ਕਰਨਾ ਚਾਹੁੰਦੇ ਹੋ। ਸਭ ਤੋਂ ਸਸਤਾ ਐਮੀਟਰਾਜ਼ ਵਾਲਾ, ਪਰ ਉਹ 15 ਦਿਨ ਅਸਰ ਕਰਦਾ। ਫਿਰ ਉਸ ਤੋਂ ਬਾਅਦ ਫਿਪਰੋਨਿਲ ਐਸਮੈਥੋਪ੍ਰਿਨ 45 ਦਿਨ, ਫਿਰ ਇੱਕ ਟੈਬਲੇਟ ਆਈ ਹੈ ਸੰਪੈਰਕਾ ਨਾਮ ਦੀ, ਉਹ 2 ਮਹੀਨੇ, ਫਿਰ ਬਰਵੈਕਟੋ ਟੈਬਲੇਟ ਆ 6 ਮਹੀਨੇ। ਇਹ ਹੁਣ ਤੁਹਾਡੇ ਤੇ ਹੈ ਕਿ ਤੁਹਾਡਾ ਬਜਟ ਕੀ ਹੈ, ਆਪਣੇ ਬਜਟ ਦੇ ਹਿਸਾਬ ਨਾਲ ਤੁਸੀਂ ਟਿਕਸ ਦਾ ਟ੍ਰੀਟਮੈਂਟ ਕਰ ਸਕਦੇ ਹੋ।
ਸੋ ਗੱਲਬਾਤ ਕਰਾਂਗੇ ਅਸੀਂ ਕੰਪਨੀ ਦੇ ਜਿਹੜੇ ਅਹੁਦੇਦਾਰ ਇੱਥੇ ਆਏ ਹੋਏ ਨੇ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਅਗਮਜੀਤ ਸਿੰਘ ਆਹਲੂਵਾਲੀਆ ਜੀ। ਇਹ ਮਿਸਟਰ ਅਮਿਤ ਸਹਿਗਲ ਨੇ, ਗੌਰਵ ਸਿੱਕਾ, then Balraj, ਔਰ ਇਹ ਸਾਡੇ ਇੱਥੇ ਲੋਕਲ ਸ਼ਾਪਕੀਪਰ ਨੇ ਸਹਿਗਲ ਸਾਹਿਬ, ਤੇ ਇਹਨਾਂ ਨੇ ਅੱਜ ਸਾਰਾ ਇਵੈਂਟ ਇੱਥੇ ਆਰਗੇਨਾਈਜ਼, ਹੈਲਪ ਕੀਤੀ ਹੈ ਸਾਡੀ ਕਿ ਮੈਂਬਰਸ ਅਸੀਂ ਇਕੱਠੇ ਕਰ ਸਕੀਏ।
ਸਰ, ਇਹ ਸ਼ਹਿਰ ਨਕੋਦਰ ਦੀ ਪਹਿਲੀ ਮੀਟਿੰਗ ਹੈ ਜਿਹੜੀ ਬਰੀਡਰਸ ਵਿੱਚ ਔਰ ਜਿਹੜੀ ਦੁਕਾਨਦਾਰ ਦੇ ਵਿੱਚ ਰੱਖੀ ਗਈ, ਕਿ ਪਹਿਲਾਂ ਵੀ ਇਸ ਤੋਂ ਪਹਿਲੇ ਕੰਪਨੀ ਦੀਆਂ ਕੋਈ ਮੀਟਿੰਗਾਂ ਹੋਈਆਂ?
ਬਰੀਡਰਸ ਵਾਸਤੇ ਜੀ ਇਹ ਸੈਕਿੰਡ ਮੀਟਿੰਗ ਹੈ ਸਾਡੀ। ਇਹ 'ਚ ਬਰੀਡਰਸ ਅਵੇਅਰਨੈਸ ਪ੍ਰੋਗਰਾਮ ਹੈ ਸਾਡਾ ਇਹ, ਕਿ ਬਰੀਡਰਸ ਨੂੰ ਅਸੀਂ ਗਾਈਡ ਕਰ ਸਕੀਏ ਕਿ ਜਿਹੜੀ ਬਰੀਡਿੰਗ ਕਿਸ ਤਰ੍ਹਾਂ ਹੈਲਪਫੁਲ ਹੋ ਸਕਦੀ ਹੈ, ਬਰੀਡਿੰਗ ਨੂੰ ਕਿਸ ਤਰ੍ਹਾਂ ਅਸੀਂ ਲਾਹੇਵੰਦ ਕਰ ਸਕਦੇ ਹਾਂ, ਪਲੱਸ ਡੌਗਸ ਦੀ ਨਿਊਟ੍ਰੀਸ਼ਨ ਕਿੱਦਾਂ ਕੰਪਲੀਟ ਕਰਨੀ ਹੈ, ਡਾਈਟ ਕਿਸ ਤਰ੍ਹਾਂ ਉਹਨਾਂ ਨੂੰ ਦੇਣੀ ਹੈ। ਇਹ ਮੀਟਿੰਗ ਦਾ ਮੰਤਵ ਇਹ ਸੀਗਾ।
ਸਰ, ਡਰੂਲਸ ਕੰਪਨੀ ਦੀ ਜੇ ਗੱਲ ਕਰੀਏ ਕਿ ਪਹਿਲੀ ਸੁਦੇਸ਼ੀ ਕੰਪਨੀ ਆਪਣੀ ਹੈਗੀ ਔਰ ਸੂਬਾ ਪੰਜਾਬ ਦੇ ਵਿੱਚ ਕਾਫੀ ਅੱਛਾ ਵਰਕ ਕਰ ਰਹੀ ਹੈ, ਕੀ ਕਹੋਗੇ ਇਹਦੇ ਬਾਰੇ?
ਸਰ, ਡਰੂਲ ਸਵਦੇਸ਼ੀ ਪਹਿਲੀ ਕੰਪਨੀ ਹੈ, ਪਲੱਸ ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਏਗੀ ਕਿ ਫਸਟ ਐਕਸਪੋਰਟਰ ਵੀ ਇਹੀ ਹੈ ਜੀ। ਫੂਡ ਇੱਥੋਂ ਘੱਟੋ ਘੱਟ ਸਾਡਾ 12-13 ਕੰਟਰੀਜ਼ ਦੇ ਵਿੱਚ ਐਕਸਪੋਰਟ ਹੋ ਰਿਹਾ। ਉਹ ਸਾਡੇ ਲਈ ਇੱਕ ਪ੍ਰਾਊਡ ਵਾਲੀ ਗੱਲ ਹੈ ਕਿ ਇੱਕ ਫੂਡ ਜਿਹੜਾ ਅਸੀਂ ਬਾਹਰ ਇੱਥੇ ਐਕਸਪੋਰਟ ਵੀ ਕਰ ਰਹੇ ਹਾਂ, ਲਾਈਕ ਆਸਟ੍ਰੇਲੀਆ, ਨਿਊਜ਼ੀਲੈਂਡ, ਰਸ਼ੀਆ, ਇਹਨਾਂ ਜਗ੍ਹਾ ਦੇ ਉੱਤੇ ਜਾ ਰਿਹਾ। ਵੱਖ-ਵੱਖ ਹੋਰ ਕੰਟਰੀਜ਼ ਹੈਗੀਆਂ ਨੇ ਜਿੱਥੇ ਕਿ ਰੈਗੂਲਰ ਜਾ ਰਿਹਾ ਜੀ।
ਅੱਛੀ ਗੱਲ ਕੀਤੀ ਤੁਸੀਂ, ਆਖਿਆ ਕਿ ਇੰਡੀਆ ਦੇ ਵਿੱਚੋਂ ਜਿਹੜੀ ਕੰਪਨੀ ਬਾਹਰ ਵੀ ਐਕਸਪੋਰਟ ਕਰ ਰਹੀ ਹੈ ਆਪਣੇ ਜਿਹੜੇ ਪ੍ਰੋਡਕਟ ਹੈਗੇ ਨੇ। ਸੋ ਅੱਜ ਜਿਹੜੀ ਦੁਕਾਨਦਾਰਾਂ ਵਿੱਚ ਔਰ ਬਰੀਡਰਸ ਦੇ ਵਿੱਚ ਜਿਹੜੀ ਤੁਹਾਡੀ ਜਾਣਕਾਰੀ ਮੁਹੱਈਆ ਕਰਵਾਈ, ਇਹਦਾ ਕੀ ਰਿਸਪੌਂਸ ਮਿਲਿਆ ਤੁਹਾਨੂੰ?
ਰਿਸਪੌਂਸ ਗੁੱਡ ਹੈ ਜੀ। ਬਰੀਡਰਸ ਦੇ ਕੁਝ ਡਾਊਟ ਸੀਗੇ ਜਿਹੜੇ ਉਹਨਾਂ ਨੇ ਕਲੀਅਰ ਕੀਤੇ ਨੇ ਕਿ ਸਾਨੂੰ ਕੁਝ ਪ੍ਰੋਬਲਮਸ ਆ ਰਹੀਆਂ ਬਰੀਡਿੰਗ ਦੇ ਵਿੱਚ, ਉਹ ਡਾਊਟ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਹੈ।
ਸਰ, ਜਿਹੜੀ ਪਾਲਤੂ ਜਿਹੜੇ ਪੈਟ ਵਗੈਰਾ ਨੇ ਜਾਂ ਕੈਟਸ ਕਿਸੇ ਸਾਡੇ ਆਮ ਕਸਟਮਰਸ ਰੱਖਦੇ ਨੇ, ਤੋਂ ਉਹਨਾਂ ਦੇ ਵਿੱਚ ਜਿਹੜੇ ਬਿਮਾਰੀਆਂ ਪਾਈਆਂ ਜਾਂਦੀਆਂ, ਤੋਂ ਉਹਦੇ ਤੋਂ ਜਿਹੜੇ ਬਚਾਅ ਵਾਸਤੇ ਕੀ ਕੰਪਨੀ ਕੋਈ ਨਵੇਂ ਪ੍ਰੋਡਕਟ ਵੀ ਲੈ ਕੇ ਆਈ ਹੈ ਜਾਂ ਫਿਰ?
ਸਰ, ਪ੍ਰੋਡਕਟਸ ਬਹੁਤ ਆ ਰਹੇ ਨੇ ਜੀ, ਬਟ ਸਾਡਾ ਜਿਹੜਾ ਮੇਨ ਜਿਹੜੇ ਹਾਲੇ ਪ੍ਰੋਡਕਟਸ ਨੇ ਸਾਡੇ ਨਿਊਟ੍ਰੀਸ਼ਨ ਨੂੰ ਲੈ ਕੇ ਨੇ ਕਿ ਜੇ ਡੌਗ ਹੈਲਦੀ ਰਹੂਗਾ, ਓਨਾ ਬਿਮਾਰ ਘੱਟ ਹੋਏਗਾ। ਪਲੱਸ ਜਿਹੜੇ ਸ਼ਾਪਕੀਪਰਸ ਨੇ ਉਹ ਟਾਈਮ ਟੂ ਟਾਈਮ ਗਾਈਡ ਕਰਦੇ ਰਹਿੰਦੇ ਨੇ ਆਪਣੇ ਜਿਹੜੇ ਕਲਾਇੰਟ ਨੇ ਵਨ ਜਿਨ੍ਹਾਂ ਨੇ ਇੱਕ ਇੱਕ ਡੌਗ ਰੱਖਿਆ ਆ, ਉਹਨਾਂ ਨੂੰ ਗਾਈਡ ਕਰਦੇ ਰਹਿੰਦੇ ਕਿ ਤੁਸੀਂ ਇਸ ਤਰੀਕੇ ਨਾਲ ਆਪਣੇ ਡੌਗਸ ਨੂੰ ਫੀਡ ਕਰੋ ਜਾਂ ਇਸ ਤਰੀਕੇ ਨਾਲ ਰੱਖੋ, ਜਦੋਂ ਵੈਦਰ ਚੇਂਜ ਹੁੰਦਾ ਉਦੋਂ ਕੀ ਕਰਨਾ ਆ, ਉਹਦੇ ਨਾਲ ਫਿਰ ਬਿਮਾਰੀਆਂ ਹੋਣ ਦੇ ਚਾਂਸਸ ਓਨੇ ਘੱਟ ਜਾਂਦੇ ਨੇ।
ਜੇ ਪਾਲਤੂ ਦੀ ਗੱਲ ਕਰੀਏ, ਵਧੇਰੇਤਰ ਜਿਹੜੀਆਂ ਸੂਬੇ ਦੇ ਵਿੱਚ ਪ੍ਰਜਾਤੀਆਂ ਪਾਈਆਂ ਜਾਂਦੀਆਂ ਵਿਦੇਸ਼ੀ ਨੇ, ਕੀ ਉਹਨਾਂ ਵਾਸਤੇ ਜਿਹੜਾ ਇੱਥੇ ਇੰਡੀਆ ਦਾ ਮੌਸਮ ਅਨੁਕੂਲ ਹੈਗਾ ਹੈ?
ਬਿਲਕੁਲ ਜੀ ਬਿਲਕੁਲ, ਕੋਈ ਪ੍ਰੋਬਲਮ ਨਹੀਂ ਹੈ। ਬਹੁਤ ਘੱਟ ਡੌਗਸ ਨੇ ਕਿ ਜਿਨ੍ਹਾਂ ਨੂੰ ਇੰਡੀਅਨ ਵੈਦਰ ਜਿਹੜਾ ਆ ਸੂਟ ਨਹੀਂ ਕਰਦਾ, ਅਦਰਵਾਈਜ਼ ਸਾਰੇ ਡੌਗਸ ਨੂੰ ਸੂਟ ਕਰਦਾ, ਕੋਈ ਐਡੀ ਪ੍ਰੋਬਲਮ ਨਹੀਂ ਹੈ। ਸਾਡੇ ਕੋਲ ਚਾਰ ਵੈਦਰਸ ਨੇ, ਪਰ ਸਿਰਫ ਗਰਮੀ ਦੇ ਵੈਦਰ 'ਚ ਆਪਾਂ ਦੇਖੀਏ, ਸਿਰਫ ਹਿਊਮਿਡਿਟੀ ਵਾਲਾ ਮੌਸਮ ਜਿਹੜਾ 2-2.5 ਮਹੀਨੇ ਦਾ ਹੁੰਦਾ, ਉਹ ਤੰਗ ਕਰਦਾ ਡੌਗਸ ਨੂੰ, ਅਦਰਵਾਈਜ਼ ਕੋਈ ਹੋਰ ਮੌਸਮ ਤੰਗ ਨਹੀਂ ਕਰਦਾ।
ਧੰਨਵਾਦ ਜੀ। ਸੋ ਐਂਡ ਦੇ ਵਿੱਚ ਕੀ ਸੂਬਾ ਵਾਸੀਆਂ ਨੂੰ ਮੈਸੇਜ ਦੋਗੇ?
ਸੂਬਾ ਵਾਸੀਆਂ ਨੂੰ ਸਰ ਇਹੀ ਹੈ ਜੀ, ਡੌਗਸ ਰੱਖੋ, ਉਹਦੇ ਨਾਲ ਇੱਕ ਤਾਂ ਸਟ੍ਰੈਸ ਘਟਦਾ ਆ। ਹਮੇਸ਼ਾ ਜਦੋਂ ਤੁਸੀਂ ਦੇਖੋਗੇ, ਅੱਜ ਕੱਲ੍ਹ ਬੰਦੇ ਕੰਮ ਦੇ ਵਿੱਚ ਇੰਨਾ ਬਿਜ਼ੀ ਨੇ ਕਿ ਉਹਨਾਂ ਕੋਲ ਆਪਣੇ ਘਰ ਦੇ ਵਾਸਤੇ ਵੀ ਟਾਈਮ ਨਹੀਂ ਹੈ। ਬਟ ਜਦੋਂ ਤੁਸੀਂ ਇੱਕ ਪਾਲਤੂ ਘਰ ਰੱਖਿਆ ਆ, ਕੋਈ ਡੌਗ, ਕੋਈ ਕੈਟ ਜਾਂ ਕੁਛ ਵੀ ਇੱਕ ਪੈਟ ਜਿਹੜਾ ਘਰ ਰੱਖਿਆ ਸੀ, ਅਗਰ ਤੁਸੀਂ ਉਸ ਪੈਟ ਦੇ ਨਾਲ ਤੁਸੀਂ ਆਉਂਦੇ ਹੋ, ਉਹ ਤੁਹਾਡੇ ਕੋਲ ਆਪਣੇ ਆਪ ਆਉਂਦਾ, ਤੁਹਾਡੇ ਸਾਰੇ ਦਿਨ ਦਾ ਸਟ੍ਰੈਸ ਦੂਰ ਹੋ ਜਾਂਦਾ ਹੈ।
ਧੰਨਵਾਦ, ਧੰਨਵਾਦ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹੋਗੇ, ਡਰੂਲਸ ਕੰਪਨੀ ਇੱਕ ਕਾਫੀ ਅੱਛੇ ਉਪਰਾਲੇ ਔਰ ਐਫਰਟ ਬਹੁਤ ਚੰਗੇ ਨੇ ਤੇ ਲਗਾਤਾਰ ਬਰੀਡਰਸ ਵਿੱਚ ਵਿਚਰ ਰਹੀ ਹੈ, ਕੀ ਕਹਿਣਾ?
ਸਰ, ਇਹੀ ਹੈ ਕਿ ਡਰੂਲਸ ਕੰਪਨੀ ਹਮੇਸ਼ਾ ਉਪਰਾਲੇ ਕਰਦੀ ਰਹਿੰਦੀ ਹੈ ਕਿ ਲੋਕਾਂ ਨੂੰ ਅਵੇਅਰਨੈਸ ਕੀਤਾ ਜਾਵੇ ਕਿ how to better, ਕਿ ਡੌਗ ਫੂਡ ਕਿੱਦਾਂ ਬੈਟਰ ਆ ਘਰ ਦੇ ਖਾਣੇ ਦਾ, ਕਿ ਇਹ 'ਚ ਕੰਪਲੀਟ ਨਿਊਟ੍ਰੀਸ਼ਨ ਡਾਈਟ ਉਹਨੂੰ ਮਿਲਦੀ ਹੈ ਕਿ ਘਰ, ਕਿਉਂਕਿ ਡੌਗ ਗਰੋਥ ਜਿਹੜੀ ਹੈ ਕਿ ਹਿਊਮਨ ਨਾਲੋਂ 12 ਟਾਈਮ ਫਾਸਟ ਆ, ਇਸ ਕਰਕੇ ਉਹਦੀ ਨੀਡ ਡਿਫਰੈਂਸ ਰਹਿੰਦੀ ਹੈ। ਇਹ ਕੰਪਲੀਟ ਬੈਲੈਂਸ ਫੂਡ ਹੈ।
ਸੋ ਅੱਜ ਦੀ ਦੂਸਰੀ ਮੀਟਿੰਗ ਆਖਿਆ ਜਾ ਰਿਹਾ ਹੈ ਕਿ ਡਰੂਲਸ ਕੰਪਨੀ ਦੀ ਹਲਕਾ ਨਕੋਦਰ ਦੇ ਵਿੱਚ ਕੈਸੀ ਰਹੀ?
ਬਹੁਤ ਵਧੀਆ ਰਹੀ, ਬਹੁਤ ਸਕਸੈਸ ਰਹੀ। ਆਪਣੇ ਸਾਰੇ ਵੀ ਬਰੀਡਰ ਭਰਾ ਇਹਦੇ ਵਿੱਚ ਆਏ ਆ, ਉਹਨਾਂ ਦੀ ਜਿਹੜੀ ਵੀ ਉਹਨਾਂ ਨੂੰ ਡੇ ਟੂ ਡੇ ਦੇ ਵਿੱਚ ਸਮੱਸਿਆ ਆਉਂਦੀ ਸੀ, ਆਪਾਂ ਉਹਨਾਂ ਬਾਰੇ ਉਹਨਾਂ ਨੂੰ ਜਾਗਰੂਕ ਕੀਤਾ ਆ, ਪਲੱਸ ਆਪਣੇ ਫੂਡਸ ਦੇ ਬੈਨੀਫਿਟਸ ਉਹਨਾਂ ਨੂੰ ਦੱਸੇ।
ਕੀ ਸਾਰੇ ਬਰੀਡਰਸ, ਜਿੰਨੇ ਵੀ ਦੁਕਾਨਦਾਰ ਵੀਰ ਹਲਕਾ ਨਕੋਦਰ ਦੇ ਵੱਖ-ਵੱਖ ਪਿੰਡਾਂ ਵਿੱਚੋਂ ਔਰ ਸ਼ਹਿਰਾਂ ਵਿੱਚੋਂ ਆਏ ਨੇ, ਉਹਨਾਂ ਨੇ ਆਪਣੀਆਂ ਸਮੱਸਿਆਵਾਂ ਜਿਹੜੀਆਂ ਪੈਟਸ ਦੇ ਨਾਲ ਜੁੜੀਆਂ ਸਾਰੀਆਂ ਸ਼ੇਅਰ ਕੀਤੀਆਂ ਨੇ?
ਹਾਂਜੀ, ਉਹਨਾਂ ਨੇ ਕਾਫੀ ਸਮੱਸਿਆ ਸਾਡੇ ਨਾਲ ਸ਼ੇਅਰ ਕੀਤੀਆਂ, ਜਿਹੜੇ ਕਿ ਆਪਾਂ ਉਹਨਾਂ ਨੂੰ ਉਹਦਾ ਸੋਲੂਸ਼ਨ ਦੱਸਿਆ ਹੈ ਕਿ ਕਿੱਦਾਂ ਬੈਟਰ, ਹੋਰ ਕਿੱਦਾਂ ਬੈਟਰ ਕਰ।
ਧੰਨਵਾਦ ਜੀ, ਧੰਨਵਾਦ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਹੋਗੇ ਸਰ?
ਸਰ, ਅਬ ਬਸ ਇਹੀ ਹੈ ਕਿ ਜੋ ਵੀ ਅੱਜ ਮੀਟਿੰਗ ਹੋਈ ਹੈ, ਕਾਫੀ ਸਕਸੈਸਫੁਲ ਰਹੀ ਹੈ। ਕਾਫੀ ਜੋ ਵੀ ਬਰੀਡਰਸ ਆਏ ਸੀ ਜਾਂ ਦੁਕਾਨਦਾਰ ਆਏ ਸੀ, ਕਾਫੀ ਖੁਸ਼ ਹੋ ਕੇ ਗਏ ਨੇ। ਜੋ ਵੀ ਉਹਨਾਂ ਦੀ ਕੁਐਰੀ ਸੀਗੀ, ਆਪਾਂ ਕਾਫੀ ਹੱਦ ਤੱਕ ਉਹਨਾਂ ਨੂੰ ਸੌਰਟ ਆਊਟ ਕੀਤੀ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕਹਿੰਦੇ ਰਹਾਂਗੇ ਕਿ ਹੋਰ ਵੀ ਇੱਦਾਂ ਦੇ ਫੰਕਸ਼ਨ ਕਰਦੇ ਰਹੀਏ ਤਾਂ ਕਿ ਉਹਨਾਂ ਦੀ ਜੋ ਵੀ ਕੁਐਰੀ ਹੈ ਉਹ ਕਲੀਅਰ ਆਊਟ ਕੀਤੀ ਜਾਵੇ।